ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਫੇਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ Mehar Boutique 'ਚ ਬਹੁਤ ਸੋਹਣੇ ਦੋ ਸੂਟ। ਇਹ ਵੈਲਵਟ ਦੇ ਆਪਾਂ ਨੇ suit ready ਕਰਾਏ ਆ ਤੇ ਕਿਸੇ ਨੂੰ ਵੀ ਪਸੰਦ ਹੋਣ ਤੁਸੀਂ ਲੈ ਵੀ ਸਕਦੇ ਹੋ, ਫੋਰ ਸੇਲ ਹੈ ਜੀ। ਇਹ ਵਾਈਟ ਕਲਰ ਦੇ ਨਾਲ ਬਣਿਆ ਹੋਇਆ ਹੈ। ਤੇ ਵਾਈਟ ਦੇ ਨਾਲ ਹੈ ਜੀ ਬਣਿਆ ਹੋਇਆ। ਸਾਰੇ ਸੂਟ ਤੇ ਬਟਰਫਲਾਈ ਤੇ ਬੁੱਟੀ ਦਾ ਕੰਮ ਹੋਇਆ ਹੋਇਆ ਹੈ, ਜਰੀ ਧਾਗੇ ਦਾ ਕੰਮ ਹੈ ਤੇ ਕੋਈ ਵੀ ਉਧੜ ਫੁਦੜ ਕੁਝ ਵੀ ਨਹੀਂ ਇਹਦੀ ਕਦੇ ਵੀ ਹੋਊਗੀ। ਇਹ ਬਹੁਤ ਸੋਹਣੇ, ਜਿਵੇਂ ਅੱਜ ਕੱਲ ਚੌੜੇ ਬਾਜੂ ਦਾ ਟ੍ਰੈਂਡ ਹੈ, ਇਹਦੇ 'ਚ ਚੌੜੇ ਚੌੜੇ ਬਾਜੂ ਬਣੇ ਹੋਏ ਹੈ। ਫਰੰਟ ਇਹ ਹੈ ਤੇ ਬੈਕ ਤੇ ਦੂਜੀ ਬਾਜੂ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਪੀਸ ਹੈ। ਕੰਮ ਵੀ ਇੱਕ ਨੰਬਰ ਕੰਮ ਹੋਇਆ ਹੋਇਆ, ਫਿਨਿਸ਼ਿੰਗ ਬਹੁਤ ਹੈ। ਤੇ ਜਿਵੇਂ ਕਸਟਮਰ ਜੇ ਚਾਹੇ ਤਾਂ ਇਹਦੇ 'ਚ ਤੁਸੀਂ ਥੋੜਾ ਜਿਹਾ ਹੈਂਡ ਦਾ ਵੀ ਟੱਚ ਦਵਾ ਸਕਦੇ ਹੋ ਤੇ ਅਸੀਂ ਬਿਲਕੁਲ ਤੁਹਾਨੂੰ ਕਰਾ ਕੇ ਦਵਾਂਗੇ ਜੀ ਤਿਆਰ। ਤੇ ਦੂਜਾ ਪੀਸ ਹੈਗਾ ਮਹਿਰੂਨ ਕਲਰ। ਤੇ ਮੈਂ ਕਹਿਣਾ ਭੁੱਲ ਗਈ ਤੁਹਾਨੂੰ ਵੀ ਜਿਵੇਂ ਆਹ ਸੂਟ ਹੈ, ਇਹਦੇ 'ਚ ਤੁਹਾਨੂੰ ਬਰੋਕਟ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ ਅਸੀਂ ਨਾਲ ਹੀ ਰੈਡੀ ਕਰਕੇ ਦਵਾਂਗੇ। ਤੇ ਚੋਇਸ ਤੁਹਾਡੀ ਹੋਏਗੀ ਵੀ ਤੁਸੀਂ ਫਰੋਜੀ ਬਰੋਕਟ ਦੇ ਟੱਚ 'ਚ ਕੁਝ ਮੰਗਦੇ ਹੋ ਜਾਂ ਫਿਰ ਰੈੱਡ ਦੇ ਉਹਦੇ 'ਚ ਮੰਗਦੇ ਹੋ। ਜੋ ਬਾਟਮ ਹੋਏਗੀ ਉਹਦੇ ਨਾਲ ਦਾ ਹੀ ਦੁਪੱਟਾ ਤੁਹਾਨੂੰ ਰੈਡੀ ਮਿਲੇਗਾ, ਚੋਇਸ ਤੁਹਾਡੀ ਹੋਏਗੀ। ਤੇ ਉਹ ਤੋਂ ਬਾਅਦ ਦੂਜਾ ਪੀਸ ਹੈਗਾ ਹੈ ਜੀ ਨੈਕ ਤੇ ਬੁੱਟੀ, ਤੇ ਇਹ ਵੀ ਕਸਟਮਰ ਨੇ ਆਪਣੀ ਹੀ ਚੋਇਸ ਦੇ ਹਿਸਾਬ ਨਾਲ ਕਰਵਾਇਆ। ਇਹਦੇ 'ਚ ਸਾਰੇ ਸੂਟ 'ਚ ਬੁੱਟੀ ਪਈ ਹੋਈ ਹੈ, ਫਰੰਟ ਪੂਰਾ ਘੇਰਾ ਬੁੱਟੀ ਨਾਲ ਭਰਿਆ ਹੋਇਆ ਹੈ ਤੇ ਇਹ ਨੈਕ ਬਣਿਆ ਹੋਇਆ ਹੈ ਤੇ ਬੈਕ ਸਾਈਡ ਇਹਦੇ ਬਾਜੂ ਹੈ, ਇਹ ਬਾਜੂ ਬਣੇ ਹੋਏ ਆ। ਇਹਦੇ ਨਾਲ ਸਿਲਕ ਦੀ ਪਿੰਕ ਕਲਰ ਦੀ ਬਾਟਮ ਹੈ ਤੇ ਦੁਪੱਟਾ ਨਾਲ ਹੈ। ਇਹਦੀ ਕੋਸਟ ਟੋਟਲ 3000 ਰੁਪਏ ਹੈ। ਜੇ ਕਿਸੇ ਨੇ ਵੀ ਬਣਵਾਉਣਾ ਹੋਵੇ, ਕਲਰ ਤੁਸੀਂ ਆਪਣੀ ਚੁਆਇਸ ਦਾ ਹੀ ਮੈਨੂੰ ਦੱਸਣਾ, ਮੈਂ ਉਹਦੇ ਤੇ ਹੀ ਤੁਹਾਡਾ suit ready ਕਰਕੇ ਦਊਂਗੀ। ਜੇ ਤੁਸੀਂ ਕਹੋ ਵੀ ਤੁਹਾਨੂੰ ਦੁਪੱਟਾ ਵੀ ਨਾਲ ਚਾਹੀਦਾ ਵੈਲਵਟ ਦਾ, ਤਾਂ ਦੁਪੱਟਾ ਵੀ ਨਾਲ ਦਵਾਂਗੇ। ਜੇ ਤੁਸੀਂ ਔਰਗੈਂਜ਼ਾ ਮੰਗਦੇ ਹੋ ਤਾਂ ਔਰਗੈਂਜ਼ਾ ਦਵਾਂਗੇ। ਪਰ ਇਹ ਆ ਵੀ ਇਹ ਸੂਟ ਦੋਵੇਂ ਹੀ ਮਤਲਬ ਉਹਨਾਂ 'ਚ ਕੰਡੀਸ਼ਨਾਂ 'ਚ ਬਹੁਤ ਸੋਹਣੇ ਲੱਗਦੇ ਆ। ਜਿਵੇਂ ਵੈਲਵਟ ਦਾ ਦੁਪੱਟਾ ਹੋਵੇ ਤਾਂ ਉਹ ਸਟੋਲ ਦਾ ਕੰਮ ਕਰਦਾ ਤੇ ਦੂਜਾ ਦੁਪੱਟਾ ਹੋਵੇ, ਉਹ ਲੁੱਕ ਵਾਈਜ਼ ਬਹੁਤ ਸੋਹਣਾ ਲੱਗਦਾ। ਤੇ ਤੁਸੀਂ ਆਪਣੀ ਚੁਆਇਸ ਸਾਨੂੰ ਮਤਲਬ ਮੈਸੇਜਾਂ 'ਚ ਭੇਜਿਆ ਕਰੋ ਜੀ, ਤਾਂ ਹੀ ਮੈਨੂੰ ਮਤਲਬ ਪਤਾ ਲੱਗੂਗਾ ਕਿ ਕਸਟਮਰ ਕੀ ਚਾਹੁੰਦੇ ਆ ਤੇ ਪਬਲਿਕ ਕੀ ਚਾਹੁੰਦੀ ਹੈ, ਹਨਾ? ਸੇਮ ਆਪਾਂ ਤੁਹਾਨੂੰ ਚੀਜ਼ ਪ੍ਰੋਵਾਈਡ ਕਰਾ ਕੇ ਦਵਾਂਗੇ। ਸੋ ਸਾਡੇ ਨਾਲ ਜੁੜਨ ਲਈ ਜੀ thank you. Okay.